ਕਿਆ ਕਰੋਂ ਕਰੋ ਕੱਲ ਦਾ ਕਿਹਾ 1:30 ਵਜੇ ਦਾ ਕੀ ਕਹਿ ਗਿਆ ਪਤਾ ਨਹੀਂ ਮੈਨੂੰ ਮੈਂ ਤੇ ਕੰਮ ਤੇ ਗਈ ਤੂੰ ਦੇ ਵਸਾ ਨਹੀਂ ਕਾਂਦੀ ਮੈਂ ਵਸਾ ਨਹੀਂ ਕਾਂਦੀ ਮੈਨੂੰ ਨਹੀਂ ਪਤਾ ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ ਨਾਲ ਤਿੰਨ ਜਨੇ ਮੁੰਡੇ ਉਹਦੇ ਨਾਲ ਆਪ ਤਾਂ ਹੋਇਆ ਕਿਥੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਇਆ ਕਿਹੜੇ ਮੁੰਡੇ ਪਤਾ ਕਿੱਥੇ ਛੱਡ ਆਇਆ ਨਾਲ ਆ ਸੁਮੀ ਤੇ ਨਾਲ ਕੁੱਟਾਈ ਨਹੀਂ ਮੇਰਾ ਮੁੰਡਾ ਲੱਭ ਕੇ ਲਿਆ ਦੋ ਮੇਰਾ ਮੁੰਡਾ ਲੱਭ ਕੇ ਲਿਆ ਦੋ ਜੀ ਜੀ ਇੱਕ ਸਾਹਿਲ ਪੁੱਤਰ ਜੀਤਾ ਵਾਸੀ ਬਾਲਵੇ ਚ ਮਹੱਲਾ ਜੀ ਡੈਡ ਬੋਡੀ ਮਿਲੀ ਹੈ ਕਿ ਸਾਨੂੰ ਮੇਰੇ ਰੋੜਾ ਆਪਣੇ ਦੁਰਗਾ ਲਾ ਕੇ ਇਹ ਇਰੇ ਹੀ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਦੇਖ ਕੇ ਜੋ ਵੀ ਇਹਦਾ ਬੰਦ ਕਾਰਵਾਈ ਕਰਾਂਗੇ ਦੇਖ ਰਹੇ ਆਦਾ ਪੋਸਟਮਾਰਡ ਕ੍ਰਾਮਾਂ ਕੀ ਪਤਾ ਲੱਗੇਗਾ ਕਿ ਹਾਲਾਤ ਹੈ ਜੀ ਨੀ ਮਾਟੋ ਹੀ ਅਜੇ ਕੁਛ ਨਹੀਂ ਅਜੇ ਤਾਂ ਐਡੀਸ਼ਨਲ ਜੇ ਆਈਆਂ ਤਾਂ ਸਮੇਂ ਦੇਖ ਕੇ ਜੋ ਵੀ ਬਣਦੀਓ ਕਾਰਵਾਈ ਕਰਾਂਗੇ ਜੀਤਾ ਮੇਰਾ ਨਾਮ ਸਾਹਿਲ ਇਹਦੇ ਨਾਲ ਫੇਰ ਕੱਲ ਦਾ 3 ਵਜੇ ਤੱਕ ਗਿਆ ਕਰੋ ਖੜਿਆ ਕਿੱਲੇ ਕਿੱਲੇ ਉਹਨਾਂ ਦਾ ਲਾਕਡਾਊਨ ਖੜਿਆ ਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ ਕਿੰਨੇ ਵਜੇ ਦਾ ਗਿਆ ਕਰੋ ਇਹ 2-3 ਵਜੇ ਦਾ ਗਿਆ ਕਰੋ ਰਾਤ ਤੱਕ ਰਾਤ ਘਰ ਨਹੀਂ ਆਇਆ ਸਾਰੇ ਪੁੱਛਿਆ ਨਹੀਂ ਸਾਰੇ ਬਾਕੀ ਬਾਕੀ ਆ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛੇ ਆ ਕਿਉਂਕਿ ਅੱਜ ਬਾਅਦ ਚ ਰਿਪੋਰਟ ਤੱਦ ਕਰਨੀ ਹੈ ਵੀ 24 ਘੰਟੇ ਦੇ ਅੰਦਰ ਅੰਦਰ ਕਰ ਦਿੰਦੇ ਆ। ਨਹੀਂ ਕਰੋ। ਮੈਂ ਕਿਹਨੇ ਘੜਿਆ ਵਾ। ਘੜਿਆ ਕਰੋ ਤਾਂ ਸਰ। ਕਿੱਥੋਂ ਮਿਲਿਆ? ਘਰੋਂ ਤੇ ਤਿੰਨੇ ਭੱਜੇ ਆ। ਕਿੱਧਰੋਂ? ਇਧਰੋਂ ਕੋਜਾਦੇ ਉਹ ਸਮੀਤ ਤੇ ਇਹ ਇਤਰੋ ਸਮਾਨ ਲੈ ਕੇ ਤਿੰਨੇ ਭੱਜੇ ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ। ਜੀ। ਇੱਕ ਰਿਕਵੈਸਟ ਹੈ। ਹਾਂ ਜੀ। ਇਹ ਇੱਥੋਂ ਹੀਾਨੂੰ ਮਿਲਿਆ ਮੈਂ ਕੰਮ ਤਵਾਇਆ ਹੁਣ ਮੈਨੂੰ ਦੱਸਿਆ ਕਿਵੇਂ। ਵੀ ਉੱਥੇ ਲਾਸ਼ ਕੇ ਦੀ ਪਈ ਆਣ ਕੇ ਵੇਖੋ।